ਸੋਹੰਗ ਜੀ, ਸੋਹੰਗ ਹਰ ਹਰ
ਸੋਹੰਗ ਜੀ। ਜਦੋਂ ਕਹਿੰਦੇ ਰਾਣੀ ਨੇ ਸੋਹੰਗ ਕਹਿੰਦੇ ਚੋਲਾਂ ਦੀ ਉਹਦੀ ਜਦੋਂ ਚਿੱਪੀ ਚ ਪਾਈ ਤੇ ਕਹਿੰਦੇ ਚੋਲ ਚਿੱਪੀ ਤੋਂ ਚੋਲ ਆ ਗਏ, ਜਿਹੜੀ ਚਿੱਪੀ ਨਹੀਂ ਸੀ ਭਰਦੀ। ਇੱਕ ਬੁੱਕ ਜਦੋਂ ਪਾਈ ਤੇ ਅੱਧੇ ਚੋਲ ਪਏ ਸੀ ਉਹਦੇ ਵਿੱਚ, ਬਾਹਰ ਨਿਕਲਣ ਲੱਗ ਪਏ ਬਾਹਰ। ਐਨੀ ਪਾਵਰ ਹੈ ਬਾਣੀ ਵਿੱਚ। ਮੁੜ ਕੇ ਹੱਥ ਆਉਣਾ ਨੀ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ,
ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨੀ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨੀ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ
ਲੰਘਿਆ ਵੇਲਾ।
ਮਹਾਰਾਜ ਕਹਿੰਦੇ ਸਮਾਂ ਹੁਣ ਮੁੜ ਕੇ ਨਹੀਂ ਆਉਣਾ। ਗੋਰਖਨਾਥ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਹੱਥ ਜੋੜ ਕੇ ਬੈਠਾ, ਆਪਣੀਆਂ ਰਿੱਧੀਆਂ ਸਿੱਧੀਆਂ ਤੇ ਬੜਾ ਮਾਣ ਕਰਦਾ ਸੀ, ਪਰ ਬਾਣੀ ਅੱਗੇ ਰਿੱਧੀਆਂ ਸਿੱਧੀਆਂ ਨਹੀਂ ਚੱਲਦੀਆਂ। ਆਖੋ ਸਤਨਾਮ। ਬਾਣੀ ਦੇ ਵਿੱਚ ਬੜੀ ਪਾਵਰ ਹੈ। ਸੋ ਕਹਿਣ ਦਾ ਭਾਵ ਹੈ ਸੰਗਤ ਜੀ ਕਿ ਸਾਰੇ ਜੋ ਵੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ 40 ਸ਼ਬਦ ਆਪਣੀ ਰਸਨਾ ਤੋਂ ਉਚਾਰਨ ਕੀਤੇ ਆ, ਉਹਨਾਂ ਦੀ ਬਾਣੀ ਤੋਂ ਗਿਆਨ ਲਈਏ। ਸਾਖੀ ਇਤਿਹਾਸ ਪੜ੍ਹੋ, ਕਿਤਾਬਾਂ ਪੜ੍ਹੋ ਤੇ ਸਾਖੀਆਂ ਪੜ੍ਹ ਕੇ ਉਹਦੇ ਉੱਤੇ ਚੱਲੋ। ਇੱਥੇ ਤੱਕ ਸੀਮਤ ਨਹੀਂ ਰਹਿਣਾ ਵੀ ਸਾਖੀ ਬੜੀ ਸੋਹਣੀ ਸੀ। ਇਹਦੇ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ ਵੀ ਕਿਸੇ ਚੀਜ਼ ਦਾ ਵੀ ਹੰਕਾਰ ਨਾ ਕਰੀਏ। ਆਖੋ ਸਤਨਾਮ। ਕਿਸੇ ਚੀਜ਼ ਦਾ ਵੀ ਮਾਣ ਨਾ ਕਰੀਏ। ਜੋ ਵੀ ਦਿੱਤਾ ਹੋਇਆ ਰੱਬ ਦਾ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਸਾਡਾ ਤਾਂ ਇੱਥੇ ਕੁਝ ਵੀ ਨਾ ਪਿਆਰੇ।
ਅਸੀਂ ਤਾਂ ਇੱਕ ਕਿਰਾਏ ਤੇ ਬੈਠੇ ਆ, ਸਾਡਾ ਕੋਈ ਆਪਣਾ ਘਰ ਥੋੜਾ ਨਾ। ਜੇ ਕਿਸੇ ਬੰਦੇ ਨੇ ਕੋਠੀ ਪਾ ਲਈ, ਉਹ ਚਾਹਵੇ ਵੀ ਮੇਰੀ ਹੈ, ਇਹ ਸਾਡਾ ਆਪਣਾ ਘਰ ਨਹੀਂ। ਜਿਵੇਂ ਕੋਈ ਕਿਰਾਏਦਾਰ 6 ਮਹੀਨੇ ਸਾਲ ਰਹਿ ਕੇ ਘਰ ਛੱਡ ਕੇ ਚਲਾ ਜਾਂਦਾ ਹੈ, ਇਸੇ ਤਰ੍ਹਾਂ ਆਪਾਂ ਛੱਡ ਕੇ ਤੁਰ ਜਾਣਾ। ਆਖੋ ਸਤਨਾਮ ਅਸੀਂ ਕਿਰਾਏ ਤੇ ਬੈਠੇ।
ਵਾਹਿਗੁਰੂ।
ਜੇ ਜੀਵਨ ਮਹਾਰਾਜ ਨੇ ਸੋਹਣਾ ਦਿੱਤਾ ਹੈ, ਧੰਨ ਗੁਰੂ ਰਵਿਦਾਸ ਮਹਾਰਾਜ ਸਾਨੂੰ ਉੱਚਾ ਚੁੱਕਿਆ ਹੈ, ਵੱਡੇ ਵੱਡੇ ਅਹੁਦਿਆਂ ਤੇ ਨੌਕਰੀਆਂ ਕਰਦੇ ਨੇ, ਧੰਨ ਗੁਰੂ ਰਵਿਦਾਸ ਮਹਾਰਾਜ ਦੀ ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ। ਨਹੀਂ ਤਾਂ ਉਹ ਸਮਾਂ ਵੇਖਣ ਵਾਲਾ ਸੀ, ਉਹ ਸਮਾਂ ਕਦੇ ਪੜ੍ਹ ਕੇ ਵੇਖੋ, ਜਿਨ੍ਹਾਂ ਲੋਕਾਂ ਦੇ ਗਲਾਂ ਦੇ ਵਿੱਚ ਕੁੱਜੇ ਲਟਕਾ ਦਿੰਦੇ ਸੀ, ਕੋਈ ਧਰਤੀ ਦੇ ਵਿੱਚ ਥੁੱਕ ਨਹੀਂ ਸੀ ਸਕਦਾ ਰਵਿਦਾਸ ਮਹਾਰਾਜ ਦੇ ਆਉਣ ਤੋਂ ਪਹਿਲਾਂ। ਕੋਈ ਨੀਚ ਜਾਤੀ ਵਾਲਿਆਂ ਦੀਆਂ ਪੈੜਾਂ ਉੱਤੇ ਪੈਰ ਨਹੀਂ ਸੀ ਰੱਖਦਾ, ਕੋਈ ਤੁਰ ਨਹੀਂ ਸਕਦਾ, ਮਗਰ ਪੈੜਾਂ ਮਟਾਈਆਂ ਜਾਂਦੀਆਂ ਸੀ।